ਲੈ ਵੀ ਹੁਣ ਜੱਟ ਪਹਿਲਾਂ ਪਾਣੀ ਪੀਊਗਾ।
ਸਾਰੇ ਜੱਟ ਪੀਣਗੇ ਇਕੱਲਾ ਤੂੰ ਥੋੜੀ ਪੀਊਂਗਾ। ਕਿਉਂ ਬਈ?
ਵੀ ਲੱਗੀ ਥਿਆ।
ਕਿਉਂ ਵੀ ਰੇਡੀਏਟਰ ਗਰਮ ਆ ਨਾ?
ਰੇਡੀਏਟਰ ਗਰਮ ਪਿਆ ਇੱਕ ਤਾਂ ਗੋਗੀ ਪੰਗੇ ਹੀ ਬਹੁਤ ਕਰਾਈ ਜਾਂਦਾ।
ਨਹੀਂ ਇਹਨੂੰ ਤਾਂ ਕੁਝ ਹੁੰਦਾ ਨਹੀਂ। ਹੁੰਦੇ ਤਾਂ
ਠੀਕ ਆ ਹੁਣ ਆ ਚੱਲ ਪਹਿਲਾਂ ਆਪਾਂ ਜਾਣਕਾਰੀ ਦੇ ਦਈਏ। ਲਿਆ ਬਾਈ ਆ ਜਾ ਕੇ ਹੱਥ ਦਿਖਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ
ਜਿਹੜੇ ਹੱਥਾਂ ਤੇ ਕਹਿੰਦਾ ਮਹਿੰਦੀ ਲੱਗਣੀ ਤੀ। ਨਾਲ ਹੋਣਾ ਤਾਂ ਹੈ? ਹਲਦੀ।
ਆਏ ਹਾਏ।
ਹਾਂ। ਤੇ ਉਹ ਹੱਥਾਂ ਨਾਲ ਹੁਣ ਹਾਂ ਚਲੋ ਖੈਰ ਬਾਕੀ ਬਾਈ ਅਹ ਅੱਜ ਵੈਰਾਈਟੀਆਂ ਦੋ ਤਿੰਨ ਪਾ ਰਹੇ ਆ।
ਕਰਤੇ ਕ- ਕਰਤੇ ਨੀਲੇ ਪੀਲੇ।
ਇਹਨਾਂ ਦਾ ਕਾਰਨ ਇੱਕ ਤਾਂ ਪੈ ਰਹੀ ਹੈ ਕਿਉਂਕਿ ਕਿਹੜੀ ਹੈ ਸਾਥੀ ਹਾਥੀ ਮੇਰੇ ਸਾਥੀ।
ਸਾਡੇ ਸਾਥੀ ਇਹ ਆਪਾਂ ਨੇ ਪੂਰਾ ਸਹੀ ਦਿਖਾਉਣਾ
ਪੂਰਾ ਸਾਫ ਤਾਂ ਸਾਫ ਤਾਂ ਥੱਲਾ। ਹਲਵਾ ਪਾਇਆ ਕਾਕਾ। ਤੇ ਅੱਜ ਆਏ ਵੇ ਆ ਨਵੀਂ ਮੋਟਰ ਤੇ। ਨਵੀਂ ਮੋਟਰ ਕਹਿਣ ਦਾ ਭਾਵ ਉਹ ਸਾਹਮਣੇ 에ਅਰਪੋਰਟ ਆ 에ਅਰਪੋਰਟ ਤੋਂ ਤੁਸੀਂ ਸਮਝ ਲਏ ਹੋਵੋਗੇ ਵੀ ਕੀ ਕਹਿਣਾ ਮੈਂ।
ਬੋਰਡ ਸਾਹਮਣੇ ਆ ਤੇ ਉੱਤੇ ਸਾਨੂੰ ਪਤਾ ਲੱਗਦਾ ਰਹਿੰਦਾ ਵੀ ਗੱਡੀਆਂ ਕਿਹੜੀਆਂ ਕਿਹੜੀਆਂ ਲੈਣ ਲੱਗੇ
ਹਾਂ ਗੱਡੀਆਂ ਤੜਕੇ ਹੀ ਆਉਣ ਲੱਗ ਜਾਂਦੀਆਂ ਗੱਡੀਆਂ। ਤੂੰ ਇਹ ਦੇਖ।
ਆਪਾਂ ਪਾ ਰਹੇ ਹਾਂ ਸਾਥੀ ਇਹਦੇ ਵਿੱਚ 2 ਸਾਲ ਤਾਂ 12 63 ਇਹਨੂੰ ਕਾਰਨ ਇਹਦਾ ਇਹ ਆ ਵੀ ਇਹਦੇ ਨਾਲ ਜਿਹੜੀ ਆਪਣੇ ਮਧਰੇ ਬੂਟੇ ਦੀ ਸ਼ਿਕਾਇਤ ਆਉਂਦੀ ਆ ਉਹ ਹੁਣ ਤੋਂ ਹੀ ਪਤਾ ਲੱਗਣ ਲੱਗ ਜਾਂਦੀ ਆ।
ਕਾਰਨ ਕਾਰਨ ਪਾਉਣ ਦਾ। ਹੂੰ ਵੀਡੀਓ ਪੈਣ ਲੱਗ ਗਈਆਂ।
ਵੀਡੀਓ ਵੀਡੀਓ ਵੀ ਪੈਣ ਲੱਗ ਗਈ ਆ ਖੇਤ 'ਚ ਗੇੜਾ ਮਾਰਨ ਤੋਂ ਹੀ ਪਤਾ ਲੱਗ ਜਾਂਦਾ।
ਕਿਹੜੇ ਕਿਹੜੇ ਬੀਚ ਆ?
28 29 ਅਹ, ਉਹ ਆਪਾਂ ਤਾਂ ਹੁਣ ਲੈ ਵਾਢੇ ਤੇ ਉਹ ਪਾ ਦੇਣੀ ਹੁਣ।
ਹੂੰ ਜਿਹੜੀਆਂ ਗੇਤੀਆਂ ਝੋਨੇ ਕਹਿਣ ਦਾ ਭਾ
ਅਗੇਤੇ ਝੋਨਿਆਂ 'ਚ ਮਧਰੇ ਬੂ- ਮੌਸਮ ਵੀ ਕਰਕੇ ਵੀ ਹੁੰਦਾ ਏ ਕੁਝ ਬਾਕੀ ਨਹੀਂ ਪਰ ਇਹ ਜਿਹੜਾ ਰੈਕਮੈਂਡ ਆ ਇਹ ਕਹਿੰਦੇ ਵੀ ਯੂਨੀਵਰਸਿਟੀ ਤੋਂ ਆ।
ਹਾਂ ਵੀ ਜਣੀ ਜ਼ਿਮੀਂਦਾਰਾਂ ਨੂੰ ਅਪੀਲ ਕੀ ਹੈ ਵੀ ਖੇਤਾਂ 'ਚ ਕਿਹੜਾ ਮਾਰੋ ਅੰਦਰ ਵੜੋ ਖੇਤਾਂ 'ਚ।
ਹਾਂ ਖੇਤਾਂ ਖੇਤਾਂ 'ਚ ਗੇੜਾ ਮਾਰੋ ਵੀ ਕਿਤੇ ਕਿਤੇ ਤੁਹਾਨੂੰ ਨਾ ਤੁਹਾਨੂੰ ਦਿਖਣ ਲੱਗ ਜਾਣਾ ਉਹਦੇ ਆਲੇ ਦੁਆਲੇ ਵਾਲੇ ਬੜੇ ਹੋ ਜਾਣਗੇ ਇਕੱਲਾ ਹੀ ਉਹ ਉੱਥੀ ਕੁ ਜੇ ਖੜਾ ਹੋਊਗਾ।
ਮਾਦਰੇ ਬੂਟੇ ਦੀ ਸ਼ਿਕਾਇਤ ਹੈਗੀ ਆ। ਹਾਂ ਉੱਥੇ ਹੀ ਖੜਾ ਹੋਊਗਾ ਸੋ ਅਸੀਂ
ਅਹ ਉਹਦਾ ਪਤਾ ਅੱਗੇ ਹਲੇ ਅ- ਅੱਜ ਤੋਂ ਦੋ ਹਫ਼ਤਿਆਂ ਬਾਅਦ ਪਤਾ ਲੱਗਣਾ ਜਦੋਂ ਚੈੜਾ ਜਿਹਾ ਬਣ ਜਾਣਾ।
ਇੱਕ ਤਾਂ ਉਹਦਾ ਪੱਤਾ ਲੱਗ ਜਾ ਹੁਣ ਲੱਗ ਜਾਣਾ।
ਉਹਦੀ ਜੜ ਪੱਟ ਕੇ ਦੇਖਿਓ ਤੁਹਾਨੂੰ ਜੇ ਥੱਲੇ ਸੁ- ਸੁੱਕਣ ਲੱਗ ਗਈ ਕਾਲੀ ਜੀ ਹੋਣ ਲੱਗ ਗਈ ਬਾ ਫਿਰ ਬਸ ਜਦੀ ਚੱਕ ਲਿਆਓ ਸਮਾਨ।
ਉਹ ਤਾਂ ਹਾਂ ਕਾਲੀ ਜਿਹੀ ਹੋਣ ਲੱਗ ਗਈ। ਹੂੰ ਤੇ ਅੱਜ ਅਸੀਂ ਚੁੰਨੀ ਮਾਜਰੇ ਆਏ ਵੇ ਹਾਂ ਪਹਿਲਾ ਪਹਿਲਾ ਥੈਲਾ ਲੈ ਕੇ 126 ਝੋਨਾ ਲੱਗਿਆ ਵਾ ਇੱਥੇ ਆਪਣਾ। ਲੇਬਰ ਨੇ ਲਾਇਆ ਵਾ ਤੇ ਇਹਦੇ ਵਿੱਚ ਅੱਜ ਪਹਿਲੇ ਥੈਲੇ ਦੇ ਨਾਲ ਹੀ ਅਸੀਂ ਦੋ ਵੈਰਾਈਟੀਆਂ ਦੂਜਾ ਸਾਲਟ ਦਿਖਾ ਕਿਹੜਾ ਉਹ ਅੱਛਾ ਉਹ ਜਿੰਕ ਮਿਲਾ ਰਹੇ ਨਾਲ ਤੇ ਆ ਇਹਨਾਂ ਦੇ ਵਿੱਚ ਪਾ ਰਹੇ ਹਾਂ ਅਸੀਂ ਬਾਕੀ ਅਸੀਂ ਸਿੰਪਲ ਯੂਰੀਆ ਪਾਇਆ ਤੇ ਪਾਣੀ ਪੀਓ ਪਹਿਲਾਂ ਤਾਂ ਪਾਣੀ ਪੀਓ ਯਾਰ ਕਿਤੇ ਗੱਡੀਆਂ ਗਰਮ ਨਾ ਹੋ ਜਾਣ।
ਅਸੀਂ ਉਹ ਤਾਂ ਜਿੰਕ ਆ ਉਹ ਤਾਂ ਆਪਾਂ ਨੇ ਹਾਂ ਜਿੰਕ ਪਾ ਰਹੇ ਪਾਣੀ ਵਧੀਆ
ਚੱਲ ਆਪਾਂ ਇਹਨਾਂ ਬਾਰੇ ਤਾਂ ਮੋਟਾ ਮੋਟਾ ਦੱਸਤਾ। ਤੇ ਸੰਘਰਸ਼ ਜਾਰੀ ਹੈ ਜੀ ਬੰਦੇ ਤਿੰਨ ਰਹਿ ਗਏ ਅਸੀਂ।
ਹੌਲੀ ਹੌਲੀ ਕਰਕੇ
ਯਾਰ ਰਹਿ ਗਏ ਇਕੱਲੇ ਚਾਂਦੀ ਦੇ ਛੱਲੇ ਦੇ ਕੇ ਧੋਖਾ।
ਦੇਖੀਏ ਧੋਖਾ। ਕਹਿੰਦੇ ਆਪ ਮਰੇ ਬਿਨਾ ਸਵਰਗ ਕਾਹਨੂੰ ਦਿਖਦਾ ਹੈ?
ਲੱਭਦਾ ਨਹੀਂ ਮੌਕਾ। ਆਪ ਮਰੇ ਬਿਨਾ ਸੁਰਗ ਕਾਹਨੂੰ ਦਿਖਦਾ ਮੇਰੇ ਵੀਰਿਓ। ਤੇ ਭਾਗਾ ਚਾਚਾ ਥੋੜਾ ਜਿਹਾ ਢਿੱਲਾ ਦਾ ਥੋੜਾ ਜਿਹਾ ਹਾਲੇ ਅਸੀਂ ਤੰਗ ਨਹੀਂ ਕਰਿਆ। ਡਿੰਪਾ ਚਾਚੇ ਨੂੰ ਕੱਲ੍ਹ ਨੂੰ ਕਰਦੇ ਆ ਕਾਬੂ ਦੇਖਦੇ ਆ ਅੱਜ ਸਕੀਮ ਲਾਉਨੇ ਆ। ਉਹ ਅਹ, ਕਰ ਗਿਆ ਔਖਾ ਜਿਹਾ। ਸਾਨੂੰ ਐ ਵੀ ਜਿਹੜਾ ਦੋ ਕੁ ਦਿਨਾਂ ਦੇ ਵਿੱਚ 40 50 ਕਿੱਲੇ ਜਿਹੜੇ ਨਿਕਲ ਜਾਣ ਹੁਣ ਰੋਜ਼-ਰੋਜ਼ ਕਿੰਨੇ ਕੁ ਹੁਣ ਤਿੰਨ ਬੰਦਿਆਂ ਤੋਂ ਕਿੰਨੇ ਕੁ 10 15 ਥੱਲੇ ਜ਼ੋਰ ਲਾ ਕੇ ਪੈਂਦੇ ਆ। ਜੇ ਐਵੇਂ ਜਿੰਕ ਜੁੰਕ ਮਿਲਾਉਣੀ ਪਵੇ ਫਿਰ ਤਾਂ ਸਮਝ ਲਓ ਸਵੇਰ ਵਾਲੀ ਝੱਟ ਦੇ ਵਿੱਚ 8 ਦਾ 8 10 ਥੈਲੇ ਵੀ ਦਮ ਤੋੜ ਦਿੰਦੇ ਆ ਹਨਾ। ਕਿਉਂਕਿ ਥੈਲੇ ਵੀ ਚੱਕ ਰਲਾਉਣੇ ਵੀ ਹੁੰਦੇ ਆ ਤੇ ਉਹਨਾਂ ਕਾਰਨਾਂ ਕਰਕੇ ਵੀ ਬੱਸ ਹੋ ਜਾਂਦੀ ਆ। ਤੇ ਅੱਜ ਹੁਣ ਪਾ ਜਣੇ ਅਸੀਂ 8 ਕੁ ਥੈਲੇ।
ਆਪਣੇ ਵੀ ਸਰੀਰ 'ਚ ਜਿੰਕ ਜੁੰਕ ਦੀ ਕਮੀ ਨਹੀਂ ਰਹਿੰਦੀ ਹੁਣ।
ਧੁੱਪ। ਨਾ।
ਆਪਣੇ ਸਰੀਰ 'ਚ ਜਿੰਕ ਜੁੰਕ ਦੀ ਕਮੀ ਜਮਾ ਨਹੀਂ।
ਘਾਟ ਰਹਿਣ ਕਿੱਥੇ ਦਿੰਨੇ ਆ ਗੋਗੀ ਪੂਰੀ ਕਰ ਦਿੰਨੇ ਸ਼ਾਮ ਨੂੰ।
ਪੂ- ਨਾ ਉਹ ਵੀ ਆ ਦੇਖ ਜਿੰਕ ਪੂਰੀ ਹੈ।
ਚੱਲ ਆ ਭਲਾ ਪਾਣੀ ਮੈਨੂੰ ਵੀ ਪਾ ਲਾ। ਮਹਿਤਾਬ ਅੱਜ ਥੋੜਾ ਢਿੱਲਾ ਹੋ ਗਿਆ ਤਾਂ ਉਹਦੀਆਂ ਅੱਖਾਂ ਜਿਹੀਆਂ 'ਚ ਥੋੜੀ ਜਿਹੀ ਕਿ ਨਾ ਮੌਸਮ ਕਰਕੇ ਲਾਲ ਲਾਲ ਜਿਹੀਆਂ ਹੋ ਗਈਆਂ ਤੀਆਂ ਅੱਖਾਂ ਉਹਦੀਆਂ। ਦਵਾਈ ਲੈਣ ਦਵਾ ਕੇ ਉਹਨੂੰ ਸਰਹੰਦ ਤੋਂ। ਤੇ ਪਿੱਛੋਂ ਗੋਗੀ ਬਾਈ ਨੇ ਚੱਕ ਤੇ ਗੋਗੀ ਡੈਕ ਤੋਂ ਬਚਾ ਕੇ ਥੋੜਾ ਡੈਕ ਨੂੰ ਨਾ ਜ਼ਿਆਦਾ ਭਿਉਂ
ਸਾਰਾ ਧੋਤਾ ਸਭ ਕੁਝ ਆ
ਨਾ ਇੰਨੇ ਵੀ ਨਾ ਮਾਰ ਫਿਰ ਕੀ ਫਾਇਦਾ ਫਿਰ ਚੀਜ਼ ਖਰਾਬ ਹੁੰਦੀ ਆ, ਆਪਣੀ ਹੁੰਦੀ ਆ ਫਿਰ।
ਉਹ ਸੁੱਕ ਜਾਣਾ ਸੁੱਕ ਜਾਣਾ ਸਾਰਾ।
ਸੁੱਕੇ ਤੇ ਉਹੀ ਜਿਹੀ ਗੱਲ ਥੋੜੀ ਬਣਦੀ ਹੈ ਰਬੜ ਗਿੱਲੀ ਹੋਈ ਜਾਂਦੀ ਬਾਰ-ਬਾਰ ਫਿਰ ਖਰਾਬ ਹੋਈ ਜਾਂਦੀ ਆ ਉਹ ਕੰਪਨੀ ਜਿੰਨੀ ਮਰਜ਼ੀ ਗਾਰੰਟੀ ਵਾਰੰਟੀ ਲਈ ਜਾਵੇ ਆਪਾਂ ਨੇ ਦੇਖ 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 ਲਿਆ।
ਹੁਣ ਸਭ ਨੇ ਸੁੱਕ ਜਾਣਾ ਦੇਖੋ
ਆਈਫੋਨ ਦੀ ਦੇਖ ਲਈ ਤੀ ਨਾ ਗਾਰੰਟੀ ਹਾਂ ਮੰਨਣੀ ਨਹੀਂ ਚਾਹੀਦੀ।
ਹਾਂ
ਕੰਪਨੀ ਦੀ ਤਾਂ ਸੁਣੋ ਨਾ ਚੀਜ਼ ਦੀ ਸੰਭਾਲ ਆਪਾਂ ਨੇ ਆਪ ਕਰਨੀ ਹੈ। ਤੇ ਕਰਤੀ ਵਾਸ਼ਿੰਗ ਵਧੀਆ ਇੱਕ ਟਰੈਕਟਰ ਹੀ ਕਰੀਏ ਗੋਗੀ।
ਕਰਮ ਤਾਂ ਨਹੀਂ ਆਉਂਦਾ ਕੱਲਾ ਲੱਗਿਆ ਮੈਂ ਕੱਲਾ ਲੱਗਿਆ ਵਾ ਉਰੇ ਇਹ ਤਾਂ ਪਾਪਾ ਜੀ ਨੇ 10 ਕੁ ਮਿੰਟ ਲਾਏ।
ਆਹੋ ਮਨ ਨਾਲੇ ਕੰਪਰੈਸ਼ਰ ਦੋ ਕਹਿੰਦਾ ਹਾਂ।
ਉਹ ਵੀ ਚਲੇ ਗਏ।
ਚਾਚਾ ਜੀ?
ਹਾਂ
ਚੱਲ ਕੋਈ ਨਹੀਂ ਉਹਨੂੰ ਤੰਗ ਨਹੀਂ ਕਰਨਾ। ਕੋਈ ਨਹੀਂ ਆ ਜਾਣਾ ਸਟਾਫ ਨੇ ਆਪਣੇ ਨੇ ਇੱਕ ਦੋ ਦਿਨ ਚ। ਚੱਲ ਵਧੀਆ ਹੋ ਗਿਆ ਕਾਲਾ ਕੱਢਦੇ ਆਂ ਗੋਗੀ।
ਵਾਹ ਇਹਦੇ ਪਰ ਮਾਰਤਾ ਪਾਣੀ ਹੁਣ ਕੱਲ ਨੂੰ ਇਹਦੇ ਪਰ ਕੱਪੜਾ ਵੱਜੂਗਾ ਹੁਣ ਹੁਣ ਮਹਿੰਦਰਾ ਕੱਢ ਦੇ ਬਾਹਰ।
ਕੱਲ ਨੂੰ ਕੱਪੜਾ ਵੱਜੂਗਾ। ਆਪਾਂ ਜਣੀ ਮਿੱਟੀ ਮਿੱਟੀ ਉਤਰ ਗਈ। ਉਹਦੇ ਪਰ ਵੀ ਮਾਰਨਾ।
ਹਾਂ ਹੁਣ ਮੈਨੂੰ ਲੱਗਿਆ ਵਾ ਮੈਂ ਲਿਬੜਿਆ ਵਾ ਮੈਂ ਕਿਹਾ
ਉਹਦੇ ਚ ਰੇਹ ਦੇ ਥੱਲੇ ਪਏ ਆ ਪਿੱਛੇ ਸਕੰਜੇ ਚ ਉਹ ਨਹੀਂ ਨਿਕਲਣੇ ਹੁਣ। ਭਰਿਆ ਵਾ ਸਕੰਜੇ ਹੋਰ ਗਿਰ ਤੇ ਉਹਦੇ ਚ ਮੰਨ ਲਿਆ ਕਰ ਗੱਲ।
ਕੱਢਦੇ ਹੁਣ
ਤੂੰ ਆਰਾਮ ਕਰ ਲੈ ਫਿਰ ਆਪਾਂ ਬਰਾਸ ਜਾਣਾ ਪਾਉਣ ਬਾਅਦ ਤੇਰੇ। ਆਰਾਮ ਕਰ ਲੈ ਬਸ ਉਹਦਾ ਸ਼ਾਮ ਨੂੰ ਆ ਕੇ ਨੰਬਰ ਲਾ ਲਾਂਗੇ ਠੰਡੇ ਠੰਡੇ ਉਹਦਾ। ਰੂਟਾਵੇਟਰ ਥੱਲੇ ਤੇ ਵੀ ਬਹੁਤ ਭਰਿਆ ਵਾ ਹਨਾ? ਮੈਂ ਹੁਣ ਕਿੱਥੇ
ਲੋ ਬਈ ਆ ਗਏ ਘਰਾਂ ਹੁਣ। ਹਲੇ ਪਾਇਆ ਏ ਹੋਰ ਹਲੇ। ਹੁਣ ਸ਼ੈੱਡ ਚ ਲਾ ਦਈਏ ਇਹਨੂੰ।
ਇਹਦੀ ਸਾਰੀ ਅੱਗ ਨਹੀਂ ਲਾਦੇ ਯਾਰ ਉਹ ਜਦ ਆਵਾਜ਼ ਵੀ ਆ ਕਿਉਂਕਿ ਇਹਦੀ ਆਵਾਜ਼ ਹੀ ਤਾਂ ਡਰਾ ਦਿੰਦੀ ਸਾਰੀ ਚਾਰ ਪਿੰਡਾਂ ਨੂੰ।
ਆਹ ਆਹ ਹੋ ਗਈਆਂ ਵਧਾਈਆਂ।
ਹਾਂ ਰੇ ਨਾ ਦਿਖਾਈ ਦਾ ਸਾਲਾ ਚੱਕ ਲੈ ਜਿਹੜਾ ਰੇ ਦਾ ਪੈਸਾ
ਨਾ ਚੱਕ ਚੱਲ ਕਣਕ ਚ ਔਖਾ ਹੁੰਦਾ ਜੀਰੀ ਚ ਤਾਂ ਸਾਰਿਆਂ ਕੋਲੇ ਹੁੰਦਾ ਆ ਆ ਵਧਾਈਆਂ ਹੋ ਗਈਆਂ।
ਹੈ ਕਿਉਂਕਿ ਮੈਂ ਕੀ ਕਹਿਣਾ ਮੈਂ ਆਵਾਜ਼ ਤੇ ਇਹਦੀ ਏਸੀ ਹੈ ਵੀ ਸਵਰਾਜ ਨੂੰ ਵੀ ਇੱਕ ਵਾਰ ਤਾਂ ਬਿਪਤਾ ਪਾ ਦਿੰਦੀ ਹੈ।
ਹਾਂ
ਆਵਾਜ਼ ਤਾਂ ਸਵਰਾਜ ਮਗਰ ਰੌਲਾ ਬਹੁਤ ਪਾਉਂਦਾ ਹੈ। ਪਰ ਅੱਛਾ ਇੱਕ ਦੇਖ ਲੈ ਤਵੀਆਂ ਮੁਕਾਬਲਿਆਂ ਚੱਲਦਾ ਨਹੀਂ ਤਾਂ ਟਰਾਲੀਆਂ ਮੁਕਾਬਲਿਆਂ ਦੇ ਵਿੱਚ 555 ਉਹ ਜਿਹੜੇ ਤਿਆਰ ਕਰਦੇ ਆ ਬਾਈ ਧੂੜ ਕੱਢ ਦਿੰਦਾ ਸਾਲਾ ਟਰਾਲੀ ਟਰਾਲੀ ਮੁਕਾਬਲਿਆਂ 'ਚ ਨਹੀਂ ਕੋਈ।
ਸਭ ਸਭ ਤੇ ਅੱਗੇ ਰਹਿੰਦਾ
ਬਾ ਬਾਜੇ ਬਾਜੇ ਟਰੈਕਟਰ ਦਾ ਲੋਟ ਆਇਦਾ ਇਹ ਟਰਾਲੀ ਨੂੰ ਕੰਮ ਇਹ ਦੇ- ਤੂੰ ਜਿੰਨੇ ਦੇਖ ਰੇਤੇ ਬਜਰੀ ਅਸੀਂ ਰੇਤੇ ਨੂੰ ਚੱਲਦੇ ਆ ਮਿੱਟੀ ਮੁੱਟੀ ਨੂੰ ਜ਼ਿਆਦਾ ਅਰਜਨ ਚੱਲਦੇ ਆ।
ਹੂੰ ਉਹ ਇਹਨਾਂ ਦਾ ਪਹਿਲੇ ਹਾਈ ਚ ਚੱਕਰ ਤੋਰਾ ਘੱਟ ਆ।
ਤੋਰਾ ਨਹੀਂ ਇਹ ਇੱਕ ਤਾਂ ਲੰਬਾਈ 'ਚ ਜ਼ਿਆਦਾ ਥੋੜੀ ਜੀ ਇਹ ਟਰੈਕਟਰ ਉੱਠਦੇ ਘੱਟ ਹੈ।
ਹਾਂ।
ਜਣੀ ਬਣਾਵਟ ਹੈ ਜਿੱਦਣ ਜ਼ਿਆਦਾ ਆਪਾਂ ਲਿਆ ਤਾਂ ਸਟੈਂਡਰਡ ਵੀ ਤਾਂ ਟਰਾਲੀ ਨੂੰ ਪਾਇਆ ਵਾ ਇਹ ਵੀ ਤਾਂ। ਤੂੰ ਦੇਖਿਆ ਤਾਂ ਜੇ ਖੇੜੇ ਵਾਲੀ ਸੜਕ ਪਰ ਨੂੰ ਜਾਂਦੇ ਤੇ ਉਹ ਡੈਂਕਾ ਦਿਖਾਉਂਦਾ ਟਰੈਕਟਰ ਇਹ ਡੈਂਕਾ ਨਹੀਂ ਤਾਂ ਦਿਖਾਉਂਦਾ।
ਹਾਂ ਜਾਂਦੇ ਤੇ। ਇਹ ਇਹ ਦਿਖਾਉਂਦਾ ਨਹੀਂ ਇਹ ਤਾਂ ਜਾਂਦਾ ਤਾ ਪਲੇਨ ਜਾਂਦਾ ਤਾ ਇਹ ਪਲੇਨ ਚੱਲਦਾ ਤਾ
ਇਹ ਸਾਲਾ ਹਾਂ ਜਦ ਟਰੈਕਟਰ ਦੀ ਬਣਾਵਟ ਬਣਾਵਟ ਦਾ ਫਰਕ ਹੈ। ਇਹ ਪਲੇਨ ਚੱਲਦਾ ਤਾਂ ਟਰਾਲੀਆਂ ਵੀ ਬਦਲ ਬਦਲ ਦੇਖ ਲਈਆਂ ਤੀ ਆਪਾਂ ਨੇ।
ਹਾਂ
ਇਹ ਟਰੈਕਟਰ ਦੀ ਬਣਾਵਟ ਬਣਾਵਟ ਦਾ ਹੀ ਫਰਕ ਪੈ ਜਾਂਦਾ। ਤੇ ਬਾਕੀ ਯੂਰੀਏ ਦਾ ਅੱਜ ਅੱਜ ਤਾਂ ਅਖੀਰ ਜੇ ਚ ਫਿਰ ਚਾਚੇ ਦੀ ਹਾਂ
ਇੱਕ ਹੋਰ ਨਜ਼ਾਰਾ ਇਹਦਾ ਇਹਦੇ ਪਰ ਡੈਕ ਵੀ ਨਹੀਂ ਹੋਣਾ ਚਾਹੀਦਾ ਇਹਦੀ ਆਵਾਜ਼ ਹੀ ਨਜ਼ਾਰਾ ਲਿਆਈ ਰੱਖਦੀ ਹੈ ਨੀਂਦ ਮੈਂ ਮੇਰੇ ਤੇ ਨਹੀਂ ਚੱਲਦਾ ਜੇ ਮੈਂ ਗਾਹਾਂ ਨੂੰ ਆਹ ਟਰੈਕਟਰ ਲੈ ਲਿਆ ਬਾ ਫਿਰ ਤਾਂ ਮੈਂ ਸੌ ਸੌ ਕਿਉਂ ਕਰੂੰਗਾ।
ਇਹਦੀ ਆਵਾਜ਼ ਨੀਂਦ ਬਹੁਤ ਚੜਾਉਂਦੀ ਹੈ। ਗੋਗੀ ਕਹਿੰਦਾ ਗਾਂ ਨੂੰ ਨਹੀਂ ਲੇਜ਼ਰ ਚੱਲਦਾ ਕਹਿੰਦਾ। ਵੀ ਨੀਂਦ ਹਾਂ ਹਾਂ ਚਲ ਅੱਜ ਇੱਕ ਪਰ ਪਾਣੀ ਵੱਜ ਗਿਆ ਕੱਲ ਨੂੰ ਇਹਦੇ ਪਰ ਮਾਰ ਦਾਂਗੇ ਫਿਰ ਜੇ ਸਾਰੇ ਪਰ ਪਾਣੀ ਵੱਜ ਗਿਆ ਫਿਰ ਸਰਫ ਸ਼ੁਰੂ ਕਰ ਦਾਂਗੇ ਆਹ ਹੋਊਗਾ ਕੰਮ ਹੁਣ।
ਇਹਦੀ ਤੇ ਹਾਂ ਵੀ ਸਰ ਉਹ ਬੰਦੇ ਚਲੇ ਗਏ ਭਾਈ ਸਾਡੇ ਸਾਰੇ
ਫਿਰ ਬੰਦੇ ਚਲੇ ਗਏ ਸਾਰੇ। ਆਹ ਅਖੀਰ ਚ ਤਾਂ ਹੁਣ ਅੱਜ ਅੱਜ ਤਾਂ ਹੁਣ ਅਸੀਂ ਸ਼ਾਮ ਦਾ ਟਾਈਮ ਹੋ ਗਿਆ ਅਸੀਂ ਦੋਏ ਜਣੇ ਪੱਕ ਗਏ
ਆਪੇ ਬਸ ਹੁਣ ਤਾਂ ਨਾ ਅਹ, ਬਸ ਜੀ ਕਰਦਾ ਵੀ ਰੇਹ ਪਾਉਂਦੇ ਪਾਉਂਦੇ ਪਰਲੀ ਫੰਡ ਚ ਨੂੰ ਨਿਕਲੇ ਜਾਈਏ ਵੀ ਲੱਗ ਜੀਏ ਕਿਸੇ ਦੇ।
ਵੀ ਪਰਾਂ ਨਿਕਲ ਜੀਏ ਆ ਵੀ ਮਸ਼ੀਨ ਧੋਣ ਤੇ ਰਹਿੰਦੀ ਹੈ ਹੈ
ਹਲੇ ਸਮਾਨ ਸਾਰਾ ਹੀ ਧੋਣ ਤੇ ਪਿਆ ਟਰਾਲੀਆਂ ਧੋਣ ਤੇ ਪਈਆਂ ਬੜੀਆਂ ਛੋਟੀਆਂ।
ਬੜੀਆਂ ਟਰਾਲੀਆਂ ਧੋਣ ਤੇ ਪਈਆਂ। ਉਹੀ ਬੁਖਾਰ ਚੜਦਾ ਹੈ ਸੁਣ ਕੇ ਹੀ ਤਾਪ ਚੜਦਾ ਵੀ ਬੱਲਾ ਬੱਲਾ ਕਿਵੇਂ ਸੁੱਤਾ ਹੋਊਗਾ ਕੰਮ ਬੱਟਾਂ ਜਿਹੜੀਆਂ ਉਹ ਬ- ਬੇਲ ਜੀ ਜਿਹੜੀ ਜਾਂਦੀ ਹੁੰਦੀ ਉਹ ਥਾਪੀਆਂ ਮਾਰਦੀ ਵੀ ਆ ਜਾ ਕਿੱਦਣ ਉਹਨਾਂ ਲੈ ਕੇ 240 ਹੈ?
ਹੂੰ ਆ ਜਾ। ਹਾਂ
ਕਿਆ ਕਰੇ ਕੰਮ ਆਏ ਸਾਲੇ ਹੈ ਬਹੁਤ ਅਣ ਜੇ ਮੈਂ ਜਿੰਨਾ ਪ- ਬੰਦਿਆਂ ਨਾਲ ਆ ਬੰਦੇ ਥੋੜੇ ਚੱਲ ਆ ਜਾਣੇ ਆ ਇੱਕ ਦੋ ਦਿਨ ਚ ਹੋ ਜਾਣਾ ਕੋਈ ਟੈਨਸ਼ਨ ਵਾਲੀ ਗੱਲ ਨਹੀਂ ਭਾਗਿਆ ਇੱਥੇ ਦੀ ਖਬਰ ਸਾਰ ਨੂੰ ਜਾ ਕੇ ਆਉਣਾ ਹੁਣ ਤੇ ਉਹਦੀ ਲਿਆਉਣਾ।
ਦੋ ਦੋ ਕੁ ਦਿਨ ਚ ਆ ਜਾਣਗੇ। ਹੂੰ ਮੈਂ ਤਾਂ ਦਵਾਈਆਂ ਚੱਕਣ ਚੱਲਿਆ।
ਤੂੰ ਹੁਣ ਕਿੱਧਰ ਹੈ ਤੇਰਾ ਪਲਾਨ ਆ ਹੁਣ ਕਿਹੜੀ ਦਵਾਈ ਲਿਆਉਣੀ ਆ ਹੁਣ ਤਾਂ?
ਉਹੀ ਜਿਹੜੀਆਂ ਪਾ ਰਹੇ ਆ।
ਹੈ?
ਜਿਹੜੀਆਂ ਪਾ ਰਹੇ ਆ ਮੈਂ ਲਿਆਉਣਾ ਜਾ ਕੇ।
ਉਹ ਜਿਹੜੀ ਪਿਛਲੀ ਮੈਨੂਫੈਕਚਰ ਵਾਲੀ ਸੀ ਉਹ ਗੱਲ ਕਰਕੇ
ਉਹ ਨਹੀਂ ਹੁਣ ਮੈਂ ਅੰਕਲ ਨੂੰ ਕਹਿਤਾ ਨਵੇਂ ਨਵੇਂ ਮਾਰਕਿਆਂ ਚ ਆ ਗਈ।
ਨਵੇਂ ਮਾਰਕਿਆਂ 'ਚ ਹੁਣ ਹੋਰ ਕਿਹੜੀ ਲੈ ਕੇ ਆਉਣੀ ਹੈ
ਹੂੰ ਤਾਂ ਹੀ ਤਾਂ ਮੈਂ 19 ਕੁ ਲੈ ਕੇ ਆਇਆ ਤਾਂ ਹਲੇ ਮੈਂ ਕਿਹਾ ਚੱਲ ਨੇ ਆਪਣਾ ਕੰਮ ਸ਼ੁਰੂ ਹੋਵੇ।
ਠੀਕ ਹੈ ਪਹਿਲਾ ਰੇ ਫਿਨਿਸ਼ ਅੱਜ ਆਪਣਾ?
ਹਾਂ ਪਹਿਲਾਂ ਰੇ ਨਿਬੜ ਗਿਆ ਹੁਣ ਕੱਲ ਤੇ ਦੂਏ ਨੂੰ ਹੋ ਜਾ ਸ਼ੁਰੂ ਅਹ ਉਹਦੇ ਬਾਅਦ ਹਫ਼ਤੇ ਬਾਅਦ ਫਿਰ ਤੀਏ ਨੂੰ ਹੋ ਜਾਣਾ ਸ਼ੁਰੂ ਆਪਾਂ ਨੇ ਦਿਨ ਪਾਉਣੇ ਆ ਪਰ ਇਹ ਕਿ ਜੀਰੀ ਬਹੁਤ ਸੋਹਣੀ ਤੁਰ ਰਹੀ ਆ ਜੀਰੀ ਇੱਕ ਨੰਬਰ।
ਕੱਲ ਤੇ ਦੂਆ ਸ਼ੁਰੂ ਫਿਰ ਤੀਏ ਨੂੰ ਸ਼ੁਰੂ ਹੋ ਜਾਣਾ ਹੈ ਹੈਨਾ? ਜੀਰੀ ਤਾਂ ਪੂਰੀ ਘੈਂਟ ਆ ਜੀਰੀ ਦੀ ਤਾਂ ਕੋਈ ਮੈਂ ਕਹਿੰਦਾ ਕਮੀ ਹੈ ਨਹੀਂ।
ਜੀਰੀ ਵਧੀਆ ਹੈ
ਦੇਖਿਆ ਸਕੰਜਾ ਲਾ ਦਰਵਾਜ਼ਾ ਲਾ ਮੈਂ ਲਿਫਟ ਡਾਊਨ ਕਰਦਾ। ਗੋਗੀ ਆ ਲੈ ਚਾਹ ਵਾਲੇ ਭਾਂਡੇ ਲੈ ਜਾ ਹਾਂ। ਤੇ ਬਾਕੀ ਸਮਾਨ ਸਮਾਨਾ ਸਮਾਨਾ ਫੁੱਲ ਪਿਆ ਬਾਈ। ਇੱਧਰ ਮਸ਼ੀਨ ਦੀ ਚਲਾਇਆ ਵੀ ਇੱਕ ਵਾਰ। ਆ ਪਿੱਛੇ ਤੇ ਤਾਂ ਆਪਾਂ ਨੇ ਇਹਨਾਂ ਦੇ ਆ ਸਾਫ਼ ਜੇ ਕਰਤੇ ਤੇ ਸ਼ੂਟਰ।
ਛੋ- ਛੋਟਾ ਜਿਹਾ ਭੁਚਾਲ ਆਇਆ ਤਾ ਆਪਣੇ ਪਿੰਡ
ਬਾਕੀ ਹੈ?
ਆਪਣੇ ਪਿੰਡ ਛੋਟਾ ਜਿਹਾ ਭੁਚਾਲ ਆਇਆ ਤਾਂ ਇਹਦੇ ਥੱਲੇ ਗਿਰ ਗਈ ਰੇਹ ਦੀਆਂ ਬਿਲਡਿੰਗਾਂ ਗਿਰ ਗਈਆਂ।
ਹਾਂ। ਚਲੋ ਠੀਕ ਹੈ ਜੀ ਬਾਕੀ ਬਹੁਤ ਬਹੁਤ ਸ਼ੁਕਰੀਆ ਮਿਹਰਬਾਨੀ। ਉਹ ਲੇਜ਼ਰ ਕਰਾ ਵਾਲਾ ਪਾਤਾ ਦਾ ਗੋਗੀ ਸਿਸਟਮ। ਠੀਕ ਆ ਆ ਕੱਲ ਗੱਠਾਂ ਤਾਰੀਆਂ ਟਰਾਲੀ ਬਾਹਰ ਕੱਢ ਕੇ ਸੌਂਕਾਂ ਦੀ ਹੁਣ 7-8 ਗੱਠਾਂ ਤਾਰ ਕੇ ਰੱਖ ਫੇਰ ਟਰਾਲੀ ਅੰਦਰ ਪੈਕ ਲਾ ਦਾਂਗੇ। ਜਿੰਨੀਆਂ ਕੁ ਲੋੜ ਆ ਹਲੇ ਆ ਟਰਾਲੀ 'ਚ ਪਿਆ ਆਪਣਾ ਦੋ ਕੁ ਮਹੀਨਿਆਂ ਦਾ ਕੋਟਾ ਇਹਦੇ ਵਿੱਚ। ਲੇਜ਼ਰ ਲੂਜ਼ਰ ਸਾਰੇ ਧੋ ਕੇ ਯਾਰ ਜਿਹੜਾ ਖੜਾਉਣ ਵਾਲਾ ਉਹ ਵੀ ਖੜਾਈਏ ਪਰੇ। ਜਣੀ ਕਰੀਏ ਸੂਤ ਜਿਹਾ ਕੰਮ ਹੁਣ ਪੂਰੀ ਭੱਜ ਨੜ ਚ ਦੋ ਦਿਨ ਹੁਣ ਵੀਡੀਓ ਰੋਕ ਦੇਣੀ ਆ ਦੋ ਕੁ ਦਿਨ ਮੜ ਜੇ ਕੰਮ ਸੂਤ ਕਰੀਏ। ਤੇ ਸਾਲਾ ਲੋਟ ਨਹੀਂ ਆਉਂਦਾ ਮੈਂ ਵੀਡੀਓ ਤਾਂ ਰਹਿੰਦਾ ਫਿਰ ਵੀਡੀਓ ਕਰਕੇ ਫਿਰ ਕੰਮ ਨਹੀਂ ਹੁੰਦੇ ਫਿਰ ਅੱਧ ਵਿਚਾਲਾ ਜਿਹਾ ਹੋਇਆ ਰਹਿੰਦਾ ਕੰਮ।